ਮੇਰਾ ਨਾਮ ਗਗਨਦੀਪ ਸਿੰਘ ਹੈ ਜੀ।
ਹਾਂਜੀ।
E T T ਬੇਰੁਜ਼ਗਾਰ ਅਧਿਆਪਕ ਯੂਨੀਅਨ ਪੰਜਾਬ। ਅਸੀਂ ਸਾਡੇ ਮਾਣਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਨੂੰ ਮਿਲਣ ਲਈ ਪਹੁੰਚੇ ਸੀਗੇ, ਠੀਕ ਹੈ ਜੀ। ਸਾਡਾ ਜਿਹੜਾ ਪ੍ਰੋਟੈਸਟ ਸੀਗਾ ਬਿਲਕੁਲ ਬਿਲਕੁਲ ਸ਼ਾਂਤੀਪੂਰਵਕ ਸੀਗਾ, ਬਟ ਪੁਲਿਸ ਵੱਲੋਂ ਜਿਹੜਾ ਕੀ ਹੈ ਸਾਡੇ ਤੇ, ਠੀਕ ਹੈ ਜੀ, ਲਾਠੀ ਚਾਰਜ ਕੀਤਾ ਗਿਆ।
ਕੀ ਕੁਛ ਵਰਤਿਆ ਗਿਆ ਤੁਹਾਡੇ?
ਠੀਕ ਹੈ, ਲਾਠੀ ਚਾਰਜ ਕੀਤਾ ਗਿਆ, ਪਾਣੀ ਦੀਆਂ ਜਿਹੜੀਆਂ ਬੁਛਾੜਾਂ ਨੇ ਉਹ ਮਾਰੇ ਗਈਆਂ, ਸਾਡੇ ਸਾਥੀਆਂ ਦੀਆਂ ਜਿਹੜੀਆਂ ਪੱਗਾਂ ਨੇ ਉਹ ਲਹੀਆਂ, ਧੀਆਂ ਭੈਣਾਂ ਦੀਆਂ ਚੁੰਨੀਆਂ ਜਿਹੜੀਆਂ, ਠੀਕ ਹੈ, ਸ- ਬਹੁਤ ਜ਼ਖਮੀ ਹੋਏ ਨੇ। ਆਹ ਦੇਖੋ ਜੀ, ਮੇਰੇ ਸਿਰ ਦੇ ਵਿੱਚ ਡਾਂਗ ਮਾਰੀ ਗਈ ਹੈ, ਠੀਕ ਹੈ। ਤੇ ਸਾਡਾ ਕੋਈ ਐਦਾਂ ਦਾ ਉਹ ਇਰਾਦਾ ਨਹੀਂ ਸੀਗਾ ਵੀ ਅਸੀਂ ਕੋਈ ਹੱਲਾ ਗੁੱਲਾ ਕਰੀਏ, ਠੀਕ ਹੈ। ਸਾਡਾ ਅਸੀਂ ਆਰਾਮ ਨਾਲ ਆਪਦਾ ਪ੍ਰੋਟੈਸਟ ਕਰ ਰਹੇ ਸੀ ਸ਼ਾਂਤੀਪੂਰਵਕ, ਬਟ ਪੁਲਿਸ ਦੇ ਵੱਲੋਂ ਜਿਹੜੀ ਕੀ ਆ ਨਜਾਇਜ਼ ਲਾਠੀਚਾਰਜ ਕੀਤਾ ਗਿਆ ਗਾ, ਜਿਸ ਦੀ ਅਸੀਂ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ। ਅਸੀਂ ਸਾਡੀਆਂ ਮੰਗਾਂ ਜਿਹੜੀਆਂ ਨੇ ਉਹ ਬਿਲਕੁਲ ਜਾਇਜ਼ ਮੰਗਾਂ ਨੇ। ਅਸੀਂ ਬਿਲਕੁਲ ਸਾ- ਸਾਰੇ E T T ਦੇ ਸਿਲੈਕਟਡ ਸਾਥੀ ਆ, ਸਾਡੀ ਸਟੇਸ਼ਨ ਚੁਆਇਸ ਹੋ ਚੁੱਕੀ ਹੈ। ਸਰਕਾਰ ਨੂੰ ਅਸੀਂ ਸਟੇਸ਼ਨ ਅਲਾਟ ਕਰਨ ਲਈ ਕਹਿ ਰਹੇ ਹਾਂ, ਬਟ ਜਿਹੜੀ ਸਰਕਾਰ ਹੈ ਉਹ ਸਾਨੂੰ ਟਾਲ ਮਟੋਲੇ ਲਾ ਰਹੀ ਹੈਗੀ ਤੇ ਜਿਹੜੇ ਸਾਨੂੰ ਉਹ ਜੁਆਇਨ ਨਹੀਂ ਕਰਾਉਣਾ ਚਾਹੁੰਦੀ। ਇਹਦੇ ਸੰਬੰਧ ਵਿੱਚ ਅਸੀਂ ਆਪਣਾ ਜਿਹੜਾ ਪੀਸਫੁਲੀ ਪ੍ਰੋਟੈਸਟ ਕਰ ਰਹੇ ਸੀਗੇ, ਬਟ ਪੁਲਿਸ ਨੇ ਸਾਨੂੰ ਜ਼ਬਰਦਸਤ ਜਿਹੜੀ ਖਦੇੜਨ ਦੀ ਕੋਸ਼ਿਸ਼ ਕੀਤੀ ਹੈ, ਜਿਸ ਦਾ ਅਸੀਂ ਪੁਰਜ਼ੋਰ ਵਿਰੋਧ ਕਰਦੇ ਹਾਂ।